ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੀ ਕਿਲ ਬਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤਰ ਵਾਲਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਇਕਤਾਲੀ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਸੂਹੀ ਰਾਗ ਜਿਹੜਾ ਇਕੱਤੀ ਰਾਗਾਂ ਦੇ ਵਿੱਚੋਂ ਪੰਦਰਵੇਂ ਨੰਬਰ ਤੇ ਸੂਹੀ ਰਾਗ ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਉਂਦਾ। ਟੋਟਲ ਇਕੱਤੀ ਰਾਗ ਨੇ, ਇਕੱਤੀ ਰਾਗਾਂ ਦੇ ਵਿੱਚੋਂ ਪੰਦਰਵਾਂ ਨੰਬਰ ਜਿਹੜਾ ਉਹ ਸੂਹੀ ਰਾਗ ਦਾ। ਸੋ ਅੱਜ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਰਹਾਉ ਵਾਲੀ ਪੰਕਤੀ ਹੈ, ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਕਿ ਮੇਰੀ ਪ੍ਰੀਤ ਉਸ ਪਰਮਾਤਮਾ ਦੇ ਨਾਲ ਲਾਗੀ, ਚਰਨ ਕਮਲ ਸਿਉ ਲਾਗੀ ਪ੍ਰੀਤ, ਸੱਚੇ ਪਾਤਸ਼ਾਹ ਦੇ ਨਾਲ ਪਰਮਾਤਮਾ ਦੇ ਨਾਲ ਮੇਰੀ ਪ੍ਰੀਤ ਲੱਗ ਗਈ, ਸਾਚੀ ਪੂਰਨ ਨਿਰਮਲ ਰੀਤ, ਕਿ ਮੇਰਾ ਅੰਦਰ ਨਿਰਮਲ ਹੋ ਗਿਆ, ਸੱਚੇ ਦੇ ਨਾਲ ਜੁੜ ਕੇ ਮੈਂ ਅੰਦਰੋਂ ਨਿਰਮਲ ਹੋ ਗਿਆ। ਤੋ ਜਦੋਂ ਬੰਦਾ ਅੰਦਰੋਂ ਨਿਰਮਲ ਹੋ ਜੇ, ਸੱਚੇ ਦੇ ਨਾਲ ਪ੍ਰੀਤ ਲੱਗ ਜੇ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਪਹਿਲੀ ਪੰਕਤੀ ਦੇ ਵਿੱਚ, ਗੁਰ ਆਪਣੇ ਉੱਪਰ ਬਲ ਜਾਈਐ। ਕਹਿੰਦੇ ਫਿਰ ਐਸੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਜਦੋਂ ਅਸੀਂ ਆਸਾ ਦੀ ਵਾਰ ਪੜ੍ਹਦੇ ਹਾਂ ਨਾ, ਪਹਿਲੀ ਹੀ ਪੰਕਤੀਆਂ ਆਉਂਦੀਆਂ ਨੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਦਿਹਾੜੀ ਦਾ ਭਾਵ ਹੁੰਦਾ, ਦਿਹਾੜੀ ਦਾ ਭਾਵ ਦਿਨ ਨੂੰ ਕਹਿੰਦੇ ਆ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਹਨੇ ਸਾਨੂੰ ਮਾਣਸਾਂ ਤੋਂ ਦੇਵਤੇ ਬਣਾਤਾ, ਫਿਰ ਉਹਨੂੰ ਕਹਿੰਦੇ ਅਸੀਂ ਸਾਰਾ ਦਿਨ ਯਾਦ ਕਰੀਏ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦੇ ਟਾਈਮ ਨਹੀਂ ਲੱਗਣਾ, ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਕਹਿੰਦੇ ਗੁਰੂ ਵੀ ਧਾਰਨਾ ਪੈਣਾ ਹੈ, ਗੁਰੂ ਤੋਂ ਬਿਨਾ ਪ੍ਰਮਾਤਮਾ ਦੇ ਨਾਲ ਪਿਆਰ ਨਹੀਂ ਪੈਣਾ, ਗੁਰੂ ਤੋਂ ਬਿਨਾ ਪ੍ਰੀਤ ਨਹੀਂ ਪੈਣੀ। ਕਹਿੰਦੇ ਜੇ ਸੌ ਚੰਦਰਮਾ ਚੜ੍ਹ ਜੇ ਨਾ, ਹਜ਼ਾਰਾਂ ਹੀ ਸੂਰਜ ਚੜ੍ਹ ਜੇ, ਬਹੁਤ ਚਾਨਣਾ ਹੋ ਜਾਣਾ, ਪਰ ਕਹਿੰਦੇ ਅੰਦਰ ਤੇ ਹਨੇਰਾ ਹੀ ਰਹਿਣਾ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾ ਅੰਦਰ ਹਨੇਰਾ ਹੈ। ਤੇ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਕਿਹਾ ਨਾ, ਕੁੰਭੈ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਕਿ ਜਿਵੇਂ ਘੜੇ ਦੇ ਵਿੱਚ ਪਾਣੀ ਟਿਕਿਆ ਰਹਿੰਦਾ ਤੇ ਪਾਣੀ ਘੜੇ ਦੇ ਵਿੱਚ ਟਿਕਦਾ ਤੇ ਘੜਾ ਬਣਾਉਣ ਵੇਲੇ ਪਾਣੀ ਦੀ ਲੋੜ ਪੈਂਦੀ ਹੈ, ਕੱਲਾ ਮਿੱਟੀ ਦਾ ਨਹੀਂ ਬਣਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ, ਕੁੰਭੈ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਜਿਹੜਾ ਮਨ ਹੈ ਇਹ ਵੀ ਭੱਜਿਆ ਫਿਰਦਾ, ਇਹ ਵੀ ਗੁਰੂ ਨੇ ਬੰਨ੍ਹ ਕੇ ਰੱਖਣਾ। ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋਣਾ। ਹੁਣ ਇਹ ਜਿਹੜਾ ਮਨ ਹੈ ਸਾਡਾ ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ। ਗੁਰੂ ਸਾਹਿਬ ਨੇ ਕਿਹਾ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁਟੈ ਜੋ ਉੱਪਰ ਲਾਦਾ। ਕਹਿੰਦੇ ਜਿਹੜਾ ਖੋਤਾ ਹੁੰਦਾ ਹੈ ਨਾ, ਕਹਿੰਦੇ ਉਹਦੇ ਜੂੜ ਉਦੋਂ ਲਾਇਆ ਜਾਂਦਾ ਜਦੋਂ ਉਹਦੇ ਤੋਂ ਵਜਨ ਉਤਾਰ ਦਿੱਤਾ ਜਾਂਦਾ, ਉਦੋਂ ਉਹਦੇ ਜੂੜ ਲਾ ਦਿੰਦੇ ਆ। ਕਹਿੰਦੇ ਜਦੋਂ ਉਹਦੇ ਤੇ ਵਜਨ ਲੱਦਤਾ ਉਦੋਂ ਜੂੜ ਖੋਲਿਆ ਜਾਂਦਾ। ਇਸੇ ਤਰ੍ਹਾਂ ਕਹਿੰਦੇ ਮਨ ਜਿਹੜਾ ਨਾ, ਕਹਿੰਦੇ ਮਨ ਨੂੰ ਗੁਰਬਾਣੀ ਦਾ ਜੂੜ ਲਾ ਕੇ ਰੱਖ, ਇਹ ਮਨ ਵੀ ਪਤਾ ਨਹੀਂ ਕਿੱਧਰ ਕਿੱਧਰ ਭੱਜਦਾ। ਇਹ ਮਨ ਇੱਕ ਥਾਂ ਤੇ ਟਿਕਦਾ ਨਹੀਂ।
ਇਹ ਮਨ ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਕਹਿੰਦੇ ਜਿਹੜੀ ਇੱਲ ਹੈ ਪਤਾ ਨਹੀਂ ਕਿੱਥੇ ਕਿੱਥੇ ਫਿਰਦੀ ਹੈ, ਪਰ ਕਹਿੰਦੇ ਫਿਰਦੀ ਫਿਰਦੀ ਅਸਮਾਨ ਤੇ ਜਾ ਰਹਿੰਦੀ ਹੈ। ਸਭ ਤੋਂ ਉੱਪਰ ਅਸਮਾਨ ਦੇ ਵਿੱਚ ਇੱਲ ਉੱਡਦੀ ਹੈ। ਕਹਿੰਦੇ ਜਦੋਂ ਥੱਲੇ ਵੇਖਦੀ ਹੈ, ਮਰਿਆ ਹੋਇਆ ਪਸ਼ੂ ਇਹ ਵੇਖਦੀ ਹੈ। ਬਸ ਆਹ ਜਿਹੜਾ ਮਨ ਹੈ ਨਾ ਸਾਡਾ, ਚਾਹੇ ਅਸੀਂ ਗੁਰਦੁਆਰਾ ਸਾਹਿਬ ਦਸ ਸਾਲ, ਵੀਹ ਸਾਲ, ਪੰਜਾਹ ਸਾਲ ਹੋ ਗਏ ਆਉਂਦਿਆਂ ਨੂੰ, ਪਰ ਕਹਿੰਦੇ ਮਨ ਤੇ ਜਿੰਨਾ ਚਿਰ ਗੁਰਬਾਣੀ ਦੇ ਨਾਲ ਜੁੜਿਆ ਉਨਾ ਚਿਰ ਇਹ ਅਸਰ ਹੈ। ਜਦੋਂ ਗੁਰਬਾਣੀ ਤੋਂ ਪਾਸੇ ਹਟ ਗਏ, ਪਤਾ ਨਹੀਂ ਕਿੱਥੇ ਗੰਦਗੀ ਤੇ ਜਾ ਡਿੱਗਣਾ ਇਸ ਮਨ ਨੇ। ਕਹਿੰਦੇ ਇਹ ਮਨ ਜੇ ਗੁਰੂ ਦੇ ਨਾਲ ਜੁੜ ਜੇ ਨਾ, ਫਿਰ ਗੁਰੂ ਦੇ ਬਚਨ ਗਾਉਂਦਾ ਰਹੂ, ਗਾਉਂਦਾ ਰਹੂ। ਕਹਿੰਦੇ ਫਿਰ ਉਹਦੇ ਤੋਂ ਬਲਿਹਾਰ ਜਾਈਏ, ਗੁਰ ਆਪਣੇ ਉੱਪਰ ਬਲ ਜਾਈਏ। ਕਹਿੰਦੇ ਫਿਰ ਉਹਦੇ ਤੋਂ ਬਲਿਹਾਰ ਜਾਈਏ। ਜਦੋਂ ਉਹਦੇ ਤੋਂ ਬਲਿਹਾਰ ਜਾਵਾਂਗੇ, ਆਠ ਪਹਿਰ ਹਰ ਹਰ ਜਸ ਗਾਈਐ। ਅੱਠ ਪਹਿਰ ਹੁੰਦੇ ਆ ਦਿਨ ਤੇ ਰਾਤ ਦੇ, ਚਾਰ ਪਹਿਰ ਦਾ ਰਾਤ ਹੁੰਦੀ ਹੈ, ਚਾਰ ਪਹਿਰ ਦਾ ਦਿਨ ਹੁੰਦਾ ਹੈ, ਤਿੰਨ ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ, ਤੇ ਅੱਠ ਘੰਟੇ ਹੁੰਦੇ ਆ ਦਿਨ ਤੇ ਰਾਤ ਦੇ, ਅੱਠ ਪਹਿਰਾਂ ਦਾ ਦਿਨ ਤੇ ਰਾਤ ਹੁੰਦਾ ਹੈ, ਤੇ ਤਿੰਨ ਘੰਟਿਆਂ ਦਾ ਇੱਕ ਬਣਦਾ, ਅੱਠ ਦੀ ਚੌਵੀ, ਚੌਵੀ ਘੰਟੇ ਹੁੰਦੇ ਆ ਦਿਨ ਤੇ ਰਾਤ 'ਚ। ਇੱਥੇ ਗੁਰੂ ਸਾਹਿਬ ਕਹਿੰਦੇ ਆਠ ਪਹਿਰ ਹਰ ਹਰ ਜਸ ਗਾਈਐ। ਕਹਿੰਦੇ ਅੱਠੇ ਪਹਿਰ ਉਸ ਪਰਮਾਤਮਾ ਦਾ ਜਸ ਗਾਉਂਦੇ ਰਹੀਏ, ਚਾਹੇ ਅਸੀਂ ਕੰਮ ਕਰ ਰਹੇ ਹਾਂ, ਚਾਹੇ ਅਸੀਂ ਬਿਜ਼ਨਸ ਕਰ ਰਹੇ ਹਾਂ, ਚਾਹੇ ਅਸੀਂ ਕੁਝ ਵੀ ਕਰ ਰਹੇ ਹਾਂ, ਕਹਿੰਦੇ ਵਾਹਿਗੁਰੂ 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 ਰਾਮ ਰਾਮ ਸਾਡੇ ਅੰਦਰ ਚੱਲਦਾ ਰਵੇ। ਕਹਿੰਦੇ ਆਠ ਪਹਿਰ ਹਰ ਹਰ ਜਸ ਗਾਈਐ, ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰੋ ਜਿਹੜਾ ਤੇਰਾ ਆਪਣਾ ਹੈ। ਸਾਡਾ ਆਪਣਾ ਹੈ ਪਰਮਾਤਮਾ, ਉਹ ਸਾਰਿਆਂ ਦਾ ਹੀ ਹੈ, ਕਿਸੇ ਇੱਕ ਦਾ ਨਹੀਂ ਹੈ। ਜੇ ਅਸੀਂ ਕਹੀਏ ਕਿ ਰੱਬ ਕਿਸੇ ਇੱਕ ਦਾ ਹੈ, ਨਾਂ ਵੱਖਰੇ ਵੱਖਰੇ ਹੋ ਸਕਦੇ ਹੈ। ਕਿਸੇ ਨੇ ਹਿੰਦੂ ਨੇ ਉਹਨੂੰ ਰਾਮ ਕਹਿਤਾ, ਮੁਸਲਮਾਨ ਨੇ ਉਹਨੂੰ ਅੱਲਾ ਕਹਿਤਾ, ਸਿੱਖਾਂ ਨੇ ਉਹਨੂੰ ਵਾਹਿਗੁਰੂ ਕਹਿਤਾ, ਪਰ ਕਹਿੰਦੇ ਹੈ ਉਹ ਸਾਰਿਆਂ ਦਾ ਇੱਕੋ ਹੀ ਹੈ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਜਿਹਨੂੰ ਅਸੀਂ ਆਪਣਾ ਬਣਾ ਲਿਆ ਉਹਨੂੰ ਸਿਮਰਦੇ ਰਹੀਏ ਬਸ। ਸਗਲ ਘਟਾ ਕਾ ਅੰਤਰਜਾਮੀ, ਉਹ ਪ੍ਰਮਾਤਮਾ ਜਿਹੜਾ ਹੈ ਉਹ ਤੇ ਸਾਰਿਆਂ ਘਟਾਂ ਦੇ ਵਿੱਚ ਜਾਣਦਾ ਸਾਰਿਆਂ ਨੂੰ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹਿੰਦੇ ਉਹ ਤੇ ਸਾਡੇ ਅੰਦਰ ਦੀਆਂ ਜਾਣਦਾ ਹੈ। ਜੇ ਅਸੀਂ ਮਾੜੇ ਕੰਮ ਕਰਾਂਗੇ ਤਾਂ ਵੀ ਉਹ ਜਾਣਦਾ ਹੈ, ਚੰਗੇ ਕੰਮ ਕਰਾਂਗੇ ਤਾਂ ਵੀ ਉਹ ਜਾਣਦਾ ਹੈ। ਉਹ ਪਰਮਾਤਮਾ ਤੋਂ ਕੁਛ ਨਹੀਂ ਭੁੱਲਿਆ। ਇੱਥੇ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਗਲ ਘਟਾ ਕਾ ਅੰਤਰਜਾਮੀ, ਜਿਹੜਾ ਸਾਰੀਆਂ ਘਟਾਂ ਨੂੰ ਅੰਦਰੋਂ ਜਾਣਦਾ ਨਾ, ਅੰਤਰਜਾਮੀ ਹੈ ਜਿਹੜਾ, ਕਹਿੰਦੇ ਉਸ ਪਰਮਾਤਮਾ ਨੂੰ ਸਿਮਰਿਆ ਕਰੋ। ਰਹਾਉ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚਰਨ ਚਰਨ ਕਮਲ ਸਿਉ ਲਾਗੀ ਪ੍ਰੀਤ। ਕਹਿੰਦੇ ਮੇਰੀ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਕਮਲਾਂ ਦੇ ਨਾਲ ਪਿਆਰ ਪੈ ਗਿਆ। ਕਿੰਨਾ ਕੁ ਪਿਆਰ ਪੈ ਗਿਆ? ਜਿਉ ਮੱਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੇ, ਮੇਰਾ ਸੱਚੇ ਪਾਤਸ਼ਾਹ ਤੁਹਾਡੇ ਨਾਲ ਇੰਨਾ ਪਿਆਰ ਪੈ ਗਿਆ, ਹੁਣ ਮੈਂ ਬਾਣੀ ਤੋਂ ਬਿਨਾਂ, ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਉ ਮੱਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਸੱਚੇ ਪਾਤਸ਼ਾਹ ਮੇਰੀ ਪ੍ਰੀਤ ਤੁਹਾਡੇ ਨਾਲ ਪੈ ਗਈ, ਜਦੋਂ ਮੈਂ ਤੁਹਾਨੂੰ ਵੇਖਦਾ ਨਾ ਉਦੋਂ ਮੈਨੂੰ ਰੱਜ ਆ ਜਾਂਦਾ। ਜਿਉ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਅਗਾਵੈ ਦਾ ਭਾਵ ਰੱਜ ਜਾਣਾ, ਕਿ ਜਦੋਂ ਮੈਂ ਤੁਹਾਡੇ ਦਰਸ਼ਨ ਕਰਦਾ ਤਾਂ ਮੈਨੂੰ ਰੱਜ ਆ ਜਾਂਦਾ। ਇੱਥੇ ਗੁਰੂ ਸਾਹਿਬ ਕਹਿੰਦੇ ਚਰਨ ਕਮਲ ਸਿਉ ਲਾਗੀ ਪ੍ਰੀਤ। ਜੇ ਸਾਡੀ ਪ੍ਰੀਤ ਗੁਰੂ ਦੇ ਨਾਲ ਪੈ ਗਈ ਫਿਰ ਸਾਨੂੰ ਰੱਜ ਆ ਜਾਣਾ, ਫਿਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹਿਣੀ, ਸਾਰਾ ਕੁਝ ਗੁਰੂ ਦੇ ਕੋਲੋਂ ਸਾਨੂੰ ਮਿਲ ਜਾਣਾ। ਗੁਰੂ ਦੇ ਕੋਲੋਂ ਸਾਨੂੰ ਕੀ ਮਿਲਣਾ? ਗੁਰੂ ਦੇ ਕੋਲੋਂ ਸਾਨੂੰ ਸ਼ਾਂਤੀ ਮਿਲਣੀ ਹੈ ਮਨ ਦੀ। ਇੱਕ ਥਾਂ ਤੇ ਜਾ ਕੇ ਤਿੰਨ ਚੀਜ਼ਾਂ ਮਿਲਦੀਆਂ ਨੇ, ਇੱਕ ਥਾਂ ਤੇ ਜਾ ਕੇ ਇੱਕ ਚੀਜ਼ ਮਿਲਦੀ ਹੈ। ਅਸੀਂ ਸਾਡਾ ਸੁਭਾਅ ਹੈ ਕਿ ਜਿੱਧਰੋਂ ਜ਼ਿਆਦਾ ਚੀਜ਼ਾਂ ਮਿਲਦੀਆਂ ਨੇ ਉਧਰ ਨੂੰ ਬੰਦਾ ਭੱਜਦਾ ਹੈ, ਪਰ ਗੁਰੂ ਸਾਹਿਬ ਕਹਿੰਦੇ ਆ ਜਿੱਧਰੋਂ ਮਨ ਦੀ ਸ਼ਾਂਤੀ ਮਿਲਦੀ ਹੈ ਉਧਰ ਜਾਣਾ ਸੀ। ਜਿਹੜੇ ਪਾਸੇ ਤਿੰਨ ਚੀਜ਼ਾਂ ਮਿਲਦੀਆਂ ਨੇ ਉਧਰ ਕੀ ਮਿਲਦਾ? ਧੁੱਪ, ਧੂੜ, ਧੱਕੇ। ਤੇ ਇਧਰਲੇ ਪਾਸਿਓਂ ਕੀ ਮਿਲਦਾ? ਗੁਰਬਾਣੀ ਚੋਂ ਇਧਰੋਂ ਮਿਲਦਾ ਸਾਡੇ ਅੰਦਰ ਨੂੰ ਸ਼ਾਂਤੀ। ਅਸੀਂ ਸ਼ਾਂਤੀ ਲੈ ਲਈਏ, ਸਾਡੇ ਅੰਦਰ ਜਦੋਂ ਟਿਕਾਅ ਬਣ ਗਿਆ ਨਾ, ਫਿਰ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿਣੀ। ਫਿਰ ਸਾਡੇ ਕੋਲ ਗੁਰੂ ਆ ਗਿਆ, ਜਿਹਦੇ ਜ਼ਿੰਦਗੀ 'ਚ ਗੁਰੂ ਆ ਜੇ ਉਹਨੂੰ ਫਿਰ ਕਿਸੇ ਚੀਜ਼ ਦੀ ਲੋੜ ਕਿਉਂ ਹੈ? ਸਾਚੀ ਪੂਰਨ ਨਿਰਮਲ ਰੀਤ। ਤੇ ਸਾਚੀ ਪੂਰਨ ਨਿਰਮਲ ਰੀਤ, ਨਿਰਮਲ ਕਹਿੰਦੇ ਆ ਪਵਿੱਤਰ ਨੂੰ, ਕਿ ਜਦੋਂ ਅਸੀਂ ਸੱਚੇ ਦੇ ਨਾਲ ਜੁੜ ਜਾਂਗੇ, ਜਦੋਂ ਅਸੀਂ ਸੱਚੇ ਦੇ ਨਾਲ ਪਿਆਰ ਪਾ ਲਾਂਗੇ, ਫਿਰ ਅਸੀਂ ਵੀ ਨਿਰਮਲ ਹੋ ਜਾਂਗੇ, ਸੱਚੇ ਵਰਗੇ ਬਣ ਜਾਂਗੇ। ਕਿਉਂਕਿ ਗੁਰੂ ਸਾਹਿਬ ਦੇ ਬਚਨ ਨੇ ਕਿ ਜੇ ਬੰਦਾ ਜਿਹਦੇ ਨਾਲ ਜੁੜਦਾ ਉਸ ਤਰ੍ਹਾਂ ਦਾ ਹੀ ਬਣ ਜਾਂਦਾ। ਤੇ ਇੱਕ ਵਿਦਵਾਨ ਨੇ ਇਹ ਵੀ ਲਿਖਿਆ ਕਿ ਪਾਰਸ ਮੈਂ ਉਹ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹ ਕੰਚਨ ਕਰੈ ਉਹ ਕਰ ਲੈ ਆਪ ਸਮਾਨ। ਕਹਿੰਦੇ ਜਿਹੜਾ ਸੋਨ ਹੁੰਦਾ ਪਾਰਸ, ਕਹਿੰਦੇ ਜੇ ਲੋਹੇ ਦੇ ਨਾਲ ਲੱਗ ਜੇ, ਲੋਹੇ ਨੂੰ ਸੋਨਾ ਬਣਾ ਦਿੰਦਾ, ਚਾਂਦੀ ਦੇ ਨਾਲ ਲੱਗ ਜੇ ਉਹਨੂੰ ਵੀ ਸੋਨਾ ਬਣਾ ਦਿੰਦਾ, ਪਿੱਤਲ ਦੇ ਨਾਲ ਲੱਗ ਜੇ ਉਹਨੂੰ ਵੀ ਸੋਨਾ ਬਣਾ ਦਿੰਦਾ। ਅੱਠ ਧਾਤਾਂ ਨੇ ਐਸੀਆਂ ਜਿਨ੍ਹਾਂ ਦੇ ਨਾਲ ਪਾਰਸ ਸਪਰਸ਼ ਕਰ ਜੇ, ਉਹਦੇ ਵਿੱਚੋਂ ਫਿਰ ਸੋਨਾ ਆ ਜਾਂਦਾ, ਨਿਕਲ ਆਉਂਦਾ। ਪਰ ਗੁਰੂ ਸਾਹਿਬ ਉਹ ਵਿਦਵਾਨ ਨੇ ਕਿਹਾ, ਉਹ ਅੱਠ ਧਾਤਾਂ ਨੂੰ ਤੇ ਸੋਨਾ ਬਣਾ ਦਿੰਦਾ, ਪਰ ਕਦੇ ਕਦੇ ਉਹ ਪਾਰਸ ਨੇ ਲੋਹੇ ਨੂੰ ਆਪਣੇ ਵਰਗਾ ਪਾਰਸ ਨਹੀਂ ਬਣਾਇਆ। ਉਹ ਸੋਨਾ ਤੇ ਬਣਾ ਸਕਦਾ, ਪਾਰਸ ਨਹੀਂ ਬਣਾ ਸਕਦਾ। ਪਰ ਜਿਹੜਾ ਗੁਰੂ ਹੁੰਦਾ ਹੈ, ਜਿਹੜਾ ਪਰਮਾਤਮਾ ਹੁੰਦਾ ਹੈ, ਉਹਦੇ ਬਾਬਤ ਉਹ ਵਿਦਵਾਨ ਕਹਿੰਦਾ, ਪਾਰਸ ਮੈਂ ਉਹ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹਿਓ ਕੰਚਨ ਕਰੈ ਉਹ ਕਰ ਲੈ ਆਪ ਸਮਾਨ। ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਆਪਣੇ ਵਰਗਾ ਹੀ ਬਣਾ ਲੈਂਦਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸਾਚੀ ਪੂਰਨ ਨਿਰਮਲ ਰੇਤ। ਜੇ ਅਸੀਂ ਪਵਿੱਤਰ ਦੇ ਨਾਲ ਜੁੜਾਂਗੇ ਤਾਂ ਅਸੀਂ ਵੀ ਪਵਿੱਤਰ ਹੋ ਜਾਂਗੇ। ਜੇ ਅਸੀਂ ਗੰਦਮੰਦ ਦੇ ਨਾਲ ਜੁੜਾਂਗੇ ਤਾਂ ਸਾਡੇ ਅੰਦਰ ਵੀ ਗੰਦਮੰਦ ਭਰ ਜਾਣਾ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸਾਚੀ ਪੂਰਨ, ਕਿ ਜਿਹੜਾ ਪਰਮਾਤਮਾ ਸੱਚਾ ਹੈ, ਉਹ ਪੂਰਨ ਹੈ, ਉਹਦੇ ਨਾਲ ਜੁੜਾਂਗੇ ਤਾਂ ਅਸੀਂ ਨਿਰਮਲ ਹੋ ਜਾਂਗੇ। ਸੰਤ ਪ੍ਰਸਾਦ ਵਸੈ ਮਨ ਮਾਹੇ। ਸੰਤ ਦਾ ਭਾਵ ਗੁਰੂ, ਕਿ ਸੰਤ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਮਾਤਮਾ ਸਾਡੇ ਮਨ 'ਚ ਵਸਣਾ। ਸੰਤ ਪ੍ਰਸਾਦ ਵਸੈ ਮਨ ਮਾਹੇ, ਕਹਿੰਦੇ ਉਹ ਸਾਡੇ ਮਨ 'ਚ ਤਾਂ ਵਸਣਾ ਜੇ ਗੁਰੂ ਦੀ ਕਿਰਪਾ ਹੋਣੀ ਹੈ। ਗੁਰੂ ਦੀ ਜਿੱਦੇ ਕਿਰਪਾ ਸਾਡੇ ਤੇ ਹੋ ਗਈ, ਉਹਦੇ ਸਾਡੇ ਮਨ ਵਿੱਚ ਉਹ ਪ੍ਰਮਾਤਮਾ ਵਸ ਜਾਣਾ। ਮਨ ਦੇ ਅੰਦਰ ਹੀ ਪ੍ਰਮਾਤਮਾ ਦੀ ਜਗ੍ਹਾ ਹੈ। ਗੁਰੂ ਸਾਹਿਬ ਨੇ ਇੱਕ ਥਾਂ ਤੇ ਗੁਰਬਾਣੀ ਦੇ ਵਿੱਚ ਕਿਹਾ ਕਿ ਸਭਨਾ ਮਨ ਮਾਣਕ ਠਾਹਣ ਮੋਲ ਮਚੰਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਉ ਨ ਠਾਹੇ ਕਹੀ ਦਾ। ਕਹਿੰਦੇ ਜੇ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਕਿਸੇ ਦਾ ਦਿਲ ਨਾ ਤੋੜਦੀ, ਸਾਰੇ ਦਿਲਾਂ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਸਭਨਾ ਮਨ ਮਾਣਕ, ਸਾਰਿਆਂ ਦੇ ਜਿਹੜੇ ਮਨ ਨੇ ਉਹ ਹੀਰਿਆਂ ਵਰਗੇ ਨੇ। ਸਭਨਾ ਮਨ ਮਾਣਕ ਠਾਹਣ ਮੋਲ ਮਚੰਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਓ ਨਾ ਠਾਹੇ ਕਹੀਦਾ। ਕਹਿੰਦੇ ਕਿਸੇ ਦਾ ਦਿਲ ਨਾ ਤੋੜ ਦੇ, ਜੇ ਕਿਸੇ ਦਾ ਦਿਲ ਤੋੜਦਾ ਸਮਝ ਲੈ ਰੱਬ ਤੋੜਤਾ ਤੈਨੇ। ਇੱਥੇ ਗੁਰੂ ਸਾਹਿਬ ਕਹਿੰਦੇ ਸੰਤ ਪ੍ਰਸਾਦ ਵਸੈ ਮਨ ਮਾਹੇ, ਜਨਮ ਜਨਮ ਕੇ ਕਿਲ ਵਿਖ ਜਾਹੀ। ਕਹਿੰਦੇ ਜਦੋਂ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਵਸ ਗਿਆ, ਕਹਿੰਦੇ ਸਾਡੇ ਅੰਦਰ ਦੇ ਜਨਮਾਂ ਜਨਮਾਂ ਦੇ ਜਿਹੜੇ ਰੋਗ ਲੱਗੇ ਹੋਏ ਸੀ ਸਾਰੇ ਖਤਮ ਹੋ ਜਾਣੇ ਆ। ਕਿਲਵਿਖ ਦਾ ਭਾਵ ਹੁੰਦਾ ਰੋਗ, ਜਨਮ ਜਨਮ ਕੇ ਕਿਲਵਿਖ ਜਾਹੇ, ਜਿਹੜੇ ਜਨਮਾਂ ਜਨਮਾਂ ਦੀ ਅੰਦਰ ਸਾਡੇ ਮੈਲ ਲੱਗੀ ਹੋਈ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੋ। ਜੇ ਅਸੀਂ ਸਾਬਣਾਂ ਦੇ ਨਾਲ ਕਹੀਏ ਕਿ ਮਨ ਚਿੱਟਾ ਹੋ ਜੂ, ਕਹਿੰਦੇ ਨਹੀਂ ਹੋਣਾ। ਪਰ ਜਦੋਂ ਸੰਤਾਂ ਦੀ, ਗੁਰੂਆਂ ਦੀ ਕਿਰਪਾ ਹੋ ਗਈ ਤਾਂ ਗੁਰੂ ਸਾਹਿਬ ਕਹਿੰਦੇ ਜਨਮ ਮਰਨ ਜਨਮ ਜਨਮ ਕੇ ਕਿਲਵਿਖ ਜਾਹੇ। ਕਹਿੰਦੇ ਫਿਰ ਅੰਦਰ ਦੇ ਜਿਹੜੇ ਰੋਗ ਨੇ, ਅੰਦਰ ਦੀ ਮੈਲ ਸਾਰੀ ਸਾਫ਼ ਹੋ ਜਾਣੀ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਸੱਚੇ ਪਾਤਸ਼ਾਹ ਤੂੰ ਸਾਡੇ ਤੇ ਕੰਗਾਲਾਂ ਤੇ ਵੀ ਦਿਆਲ ਹੈ, ਕਰਨ ਦਿਆਲੂ ਹੈ। ਅਸੀਂ ਅਰਦਾਸ ਦੇ ਵਿੱਚ ਪੜ੍ਹਦੇ ਆ ਨਾ ਤੇ ਕਿ ਤੂੰ ਦਿਆਲੂ ਹੈ, ਤੂੰ ਕਿਰਪਾਲੂ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਿ ਮੇਰੇ ਤੇ ਕਿਰਪਾ ਕਰ ਦਿਓ ਸੱਚੇ ਪਾਤਸ਼ਾਹ ਜੀ, ਅਸੀਂ ਤੇ ਦੀਨ ਆ, ਕੰਗਾਲ ਆ। ਦੀਨ ਦਾ ਭਾਵ ਹੁੰਦਾ ਕੰਗਾਲ, ਕਿ ਤੁਸੀਂ ਦਿਆਲੂ ਹੋ। ਤੇ ਜੇ ਗੁਰੂ ਸਾਹਿਬ ਕਿਰਪਾ ਕਰ ਦੇਣ ਤਾਂ ਫਿਰ ਨਾਨਕ ਮੰਗੈ ਸੰਤ ਰਵਾਲਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਮੰਗੈ ਸੰਤ ਰਵਾਲਾ। ਰਵਾਲਾ ਦਾ ਭਾਵ ਹੁੰਦਾ ਚਰਨ ਧੂੜ, ਕਿ ਅਸੀਂ ਤੇ ਤੇਰੇ ਸੰਤਾਂ ਦੀ, ਤੇਰੇ ਸੇਵਕਾਂ ਦੀ ਚਰਨ ਧੂੜ ਮੰਗਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸਮਝਾ ਰਹੇ ਆ ਸਾਨੂੰ ਕਿ ਤੁਸੀਂ ਵੀ ਪ੍ਰਮਾਤਮਾ ਦੇ ਪਿਆਰਿਆਂ ਦੀ ਚਰਨ ਧੂੜ ਬਣੋ। ਜਿੱਦੇ ਚਰਨ ਧੂੜ ਬਣ ਜਾਓਗੇ, ਉਹਦੇ ਸਾਡੇ ਅੰਦਰ ਪ੍ਰਮਾਤਮਾ ਵਸ ਜਾਣਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।